ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਨਸਾਨਾਂ ਦਾ ਜਨਮ ਦਿਨ ਅਤੇ ਪਾਰਟੀ ਮਨਾਉਂਦੇ ਹੋਏ ਤੇ ਤੁਸੀਂ ਅਕਸਰ ਦੇਖਿਆ ਹੋਵੇਗਾ, ਪਰ ਇੱਕ ਐਸੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਕਿ ਇੱਕ ਫੈਮਿਲੀ ਵੱਲੋਂ ਆਪਣੇ ਡੌਗਸ ਦਾ ਜਿਹੜਾ ਆ ਉਹ ਜਨਮ ਦਿਨ ਮਨਾਇਆ ਗਿਆ ਔਰ ਜਨਮ ਦਿਨ ਵੀ ਮਾੜਾ ਮੋਟਾ ਨਹੀਂ, ਔਰ ਸਪੈਸ਼ਲ ਇੱਕ ਹੋਟਲ ਅਰੇਂਜ ਕੀਤਾ ਗਿਆ। ਹੋਟਲ ਦੇ ਵਿੱਚ ਔਰ ਆਪਣੇ ਜਿਹੜੇ ਰਿਲੇਟਿਵ ਨੇ, ਦੋਸਤ ਨੇ, ਉਹ ਸਾਰੇ ਸੱਦੇ ਗਏ ਨੇ ਔਰ ਉਸ ਡੌਗ ਦਾ ਜਿਹੜਾ ਧੂਮ-ਧਾਮ ਦੇ ਨਾਲ ਬਰਥਡੇ ਮਨਾਇਆ ਗਿਆ ਔਰ ਡੀਜੇ ਦੇ ਉੱਤੇ ਜਿਹੜਾ ਆ ਨੱਚ ਗਾ ਕੇ ਔਰ ਨੋਟਾਂ ਦੀ ਜਿਹੜੀ ਆ ਬਰਸਾਤ ਵੀ ਕੀਤੀ ਗਈ ਹੈ। ਉਹ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਇਸ ਫੈਮਿਲੀ ਨੂੰ, ਤਾਂ ਉਹਨਾਂ ਨੇ ਕਿਹਾ ਕਿ ਇਹ ਡੌਗ ਨਹੀਂ, ਇਹ ਤਾਂ ਸਗੋਂ ਸਾਡਾ ਫੈਮਿਲੀ ਮੈਂਬਰ ਹੈ ਔਰ ਸਾਡਾ ਭਰਾ ਹੈ। ਪਰ ਵੇਖੋ ਤੁਸੀਂ ਕਿ ਇਹ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਡੌਗ ਨੇ ਬੜੇ ਵਫਾਦਾਰ ਹੁੰਦੇ ਨੇ, ਇਹਨਾਂ ਨੂੰ ਅਸੀਂ ਡੌਗ ਨਹੀਂ ਕਹਿ ਸਕਦੇ ਔਰ ਇਹ ਸਾਡੇ ਫੈਮਿਲੀ ਦੇ ਹਿੱਸੇ ਨੇ।
ਇਹਨੂੰ ਆਪਣਾ ਡੌਗ ਨਹੀਂ ਸਮਝਦੀ ਹੈ ਨਾ, ਮੈਂ ਫੈਮਿਲੀ ਮੈਂਬਰ ਸਮਝਦੀ ਹਾਂ ਇਹਨੂੰ ਆਪਣਾ, ਤਾਂ ਕਰਕੇ ਮੈਂ ਸੋਚਿਆ ਵੀ ਹਨਾ ਵੀ ਇਹਦਾ ਬਰਥਡੇ ਮਨਾਉਣਾ ਵੀ ਚਾਹੀਦਾ ਹੈ ਹਨਾ, ਤਾਂ ਕਰਕੇ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 2 ਸਾਲ।
ਤੇ ਕਿਸ ਤਰ੍ਹਾਂ ਮਾਈਂਡ ਚ ਆਇਆ ਕਿ ਬਰਥਡੇ ਮਨਾਇਆ ਜਾਵੇ? ਤੇ ਜਦੋਂ ਵੀ ਤੁਸੀਂ ਲੈ ਕੇ ਆਂਦਾ ਸੀ, ਕੀ ਸੋਚਿਆ ਸੀਗਾ? ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਸ਼ੈਂਪੀ।
ਤੇ ਕੀ ਕਹੋਗੇ ਜਿਹੜਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ?
ਮਤਲਬ ਇਹ ਜਨਮ ਦਿਨ ਏਦਾਂ ਵਾ ਜੀ ਵੀ ਇਹ ਡੌਗ, ਲੋਕੀ ਕਹਿੰਦੇ ਵੀ ਡੌਗ ਨੇ, ਡੌਗ ਨੇ, ਪਰ ਇਹ ਡੌਗ ਨਹੀਂ ਹੈਗੇ, ਇਹ ਬਹੁਤ ਸਿਆਣੇ ਆ ਜੀ, ਬਹੁਤ ਸਮਝਦਾਰ ਨੇ ਇਹ ਤੇ ਦਰਵੇਸ਼ ਨੇ, ਬਹੁਤ ਗੱਲਾਂ ਵੀ ਬਹੁਤ ਸਮਝਦੇ ਆ ਤੇ ਇਹਨਾਂ ਨੂੰ ਡੌਗ ਨਹੀਂ ਸਮਝਣਾ ਚਾਹੀਦਾ ਆਪਾਂ ਨੂੰ। ਬਹੁਤ ਪਿਆਰੇ ਨੇ। ਹਾਂਜੀ, ਐਲੈਕਸ।
ਕੀ ਇਹਦਾ? ਤੇ ਕਿਸ ਤਰ੍ਹਾਂ ਮਾਈਂਡ ਚ ਆਇਆ ਕਿ ਇਹਦਾ ਬਰਥਡੇ ਮਨਾਈਏ?
ਵੀ ਇਹ ਅਸੀਂ ਇਹਨੂੰ ਡੌਗ ਮੰਨਦੇ ਨਹੀਂ, ਸਾਡਾ ਫੈਮਿਲੀ ਸਦੱਸਿਆ ਆ, ਛੋਟਾ ਭਰਾ ਮੰਨਦੇ ਇਹਨੂੰ। ਹਾਂਜੀ।
ਮਾਈਂਡ 'ਚ ਕਿਸ ਤਰ੍ਹਾਂ ਆਇਆ ਕਿ ਵੀ ਇਹਦਾ ਬਰਥਡੇ ਮਨਾਈਏ ਔਰ ਅਸੀਂ ਸਾਰੇ
ਮਤਲਬ ਅਸੀਂ ਪਿਛਲੇ ਸਾਲ ਵੀ ਪਹਿਲਾਂ ਪਲਾਨ ਕੀਤਾ ਸੀ, ਪਰ ਉਹ ਕਿਸੇ ਕਰਕੇ ਕੈਨਸਲ ਹੋ ਗਿਆ ਤੇ ਐਤਕੀ ਫਿਰ ਅਸੀਂ ਕਿਹਾ ਵੀ ਨਹੀਂ ਮਨਾਉਣਾ ਹੀ ਮਨਾਉਣਾ ਹੁਣ। ਹਾਂਜੀ।
ਜਿਹੜੇ ਲੋਕ ਮਤਲਬ ਕਿ ਦੇਖਿਆ ਤੁਸੀਂ ਬਹੁਤ ਸਾਰੀ ਘਟਨਾਵਾਂ ਹੁੰਦੀਆਂ ਜਾਨਵਰਾਂ ਦੇ ਨਾਲ, ਤੇ ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਉਹ ਦੇਖਦੇ ਆ, ਉਹਨਾਂ ਨੂੰ ਕੀ ਕਹੋਗੇ?
ਹਾਂਜੀ। ਉਹਨਾਂ ਨੂੰ ਬਸ ਇਹੀ ਹੈ ਜੀ ਵੀ ਇਹ ਡੌਗ ਨਹੀਂ ਹੈਗੇ, ਇਹਨਾਂ ਨੂੰ ਬਹੁਤ ਸੰਭਾਲ ਕੇ ਰੱਖਣਾ ਚਾਹੀਦਾ ਹੈ, ਇਹਨਾਂ ਨੂੰ ਬੱਚਿਆਂ ਵਾਂਗੂ ਰੱਖਣਾ ਚਾਹੀਦਾ ਜੀ।
ਆਮ ਦੇਖਿਆ ਜਾਂਦਾ ਹੈ ਵੀ ਕਿਤੇ ਗਲੀਆਂ ਦੇ ਵਿੱਚ
ਜਿਵੇਂ ਗਲੀਆਂ ਦੇ ਵਿੱਚ ਦੇਖੋ ਕੋਈ ਵੱਟੇ ਮਾਰਦੇ, ਕੋਈ ਲੱਤਾਂ ਮਾਰਦੇ ਆ, ਮਤਲਬ ਉਹ ਬਹੁਤ ਜ਼ਿਆਦਾ ਗਲਤ ਚੀਜ਼ ਹੈ ਜੀ। ਹਾਂਜੀ।
ਕੀ ਮੈਸੇਜ ਦੇਣਾ ਚਾਹ ਰਹੇ ਉਹਨਾਂ ਨੂੰ?
ਉਹਨਾਂ ਨੂੰ ਮੈਸੇਜ ਇਹੀ ਆ ਵੀ ਇਹਨਾਂ ਨੂੰ ਕੁਛ ਨਾ ਕਹੋ, ਇਹ ਬਹੁਤ ਪਿਆਰੀ ਚੀਜ਼ ਹੈ ਜੀ, ਬਹੁਤ ਪਿਆਰੇ ਨੇ ਇਹ। ਵੱਧ ਤੋਂ ਵੱਧ ਇਹਨਾਂ ਦਾ ਧਿਆਨ ਰੱਖੋ, ਦੇਖੋ ਪਿਆਰ ਨਾਲ ਰੱਖੋ ਇਹਨਾਂ ਨੂੰ।
ਨਹੀਂ, ਤੁਸੀਂ ਹੁਣ ਜਨਮ ਦਿਨ ਤੇ ਕਿੰਨੇ ਲੋਕਾਂ ਨੂੰ ਇਨਵਾਈਟ ਕੀਤਾ ਹੈ?
ਅਸੀਂ ਕਮ ਸੇ ਕਮ ਸਾਡੇ ਹੈਗੇ ਨੇ 30 ਤੋਂ 40 ਮੈਂਬਰਸ। ਹਾਂਜੀ।
ਠੀਕ। ਇੱਕ ਮਿੰਟ ਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਕੌਰ ਹੈ ਜੀ।
ਤੇ ਮੈਮ, ਕਿਵੇਂ ਦੇਖਦੇ ਹੋ ਤੁਸੀਂ ਬਰਥਡੇ ਅੱਜ ਜਿਹੜਾ ਮਨਾ ਰਹੇ ਹੋ ਔਰ ਕਿਤੇ ਨਾ ਕਿਤੇ ਰਿਐਲਿਟੀ ਬੁਲਾਈ ਆ ਤੁਸੀਂ ਆਪਣੇ ਉੱਤੇ, ਕੀ ਕਹਿਣਾ ਚਾਹੋਗੇ?
ਆਪਾਂ ਕਹਿਣਾ ਚਾਹੀਦਾ ਜੀ ਵੀ ਸ਼੍ਰੀਮਤੀ ਮੇਨਕਾ ਗਾਂਧੀ ਜੀ ਦੀਆਂ ਹਦਾਇਤਾਂ ਹੈਗੀਆਂ ਕਿ ਇਹਨਾਂ ਨੂੰ ਮਤਲਬ ਆਪਣੇ ਬੱਚਿਆਂ ਵਾਂਗੂ ਸਮਝਣਾ ਚਾਹੀਦਾ, ਆਪਾਂ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿਉਂਕਿ ਇਹ ਬਹੁਤ ਵਫਾਦਾਰ ਜਾਨਵਰ ਹੈਗਾ ਜੀ। ਪਿਆਰ ਕਰਨਾ ਚਾਹੀਦਾ ਇਹਨਾਂ ਨੂੰ। ਕਈ ਲੋਕ ਇਹਨਾਂ ਨੂੰ ਮਤਲਬ ਕੋਈ ਦਵਾਈ ਪਾ ਦਿੰਦੇ, ਇਹਨਾਂ ਨੂੰ ਮਾਰ ਦਿੰਦੇ, ਇਹਨਾਂ ਨੂੰ ਮਾਰਨਾ ਚਾਹੀਦਾ ਨਹੀਂ। ਇਹ ਵੀ ਹੈਗੇ ਆ ਜੀ, ਮਤਲਬ ਇਹਨਾਂ ਨੂੰ ਵੀ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈਗਾ ਵਾ।
ਇਹਨਾਂ ਨਾਲ ਬੇਇਨਸਾਫੀ ਨਹੀਂ ਕਰਨੀ ਚਾਹੀਦੀ। ਵੱਧ ਤੋਂ ਵੱਧ ਜਿੰਨਾ ਆਪਾਂ ਇਹਨੂੰ ਪਿਆਰ ਕਰਾਂਗੇ, ਸਭ ਤੋਂ ਵੱਧ ਵਫਾਦਾਰ ਜਾਨਵਰ ਇਹੀ ਹੈ ਜੀ।
ਕਿੰਨੀ ਦੇਰ ਦਾ ਸੀ ਜੋ ਲੈ ਕੇ ਆਏ ਸੀ ਤੁਸੀਂ ਇਹਨੂੰ?
ਕੁਛ ਦਿਨਾਂ ਦਾ ਹੀ ਸੀਗਾ ਇਹ, 5-7 ਦਿਨਾਂ ਦਾ ਸੀਗਾ ਇਹ।
ਅੱਜ ਤੁਹਾਡੇ ਫੈਮਿਲੀ ਮੈਂਬਰ ਬਣ ਚੁੱਕਿਆ ਤੇ ਤੁਸੀਂ ਇਹਨਾਂ ਨੂੰ ਬੜਾ ਪਿਆਰ ਕਰਦੇ ਹੋ, ਬਰਥਡੇ ਮਨਾ ਰਹੇ ਹੋ, ਤੇ ਕੀ ਮੈਸੇਜ ਸੰਦੇਸ਼ ਦੇਣਾ ਚਾਹ ਰਹੇ ਹੋ?
ਆਪਾਂ ਸਾਰੇ ਕਹਿੰਦੇ ਆ ਵੀ ਸਾਰੇ ਜਾਣੇ ਮਤਲਬ ਆਪਣੇ ਬੱਚਿਆਂ ਦਾ ਤਾਂ ਸਾਰੇ ਬਰਥਡੇ ਸੈਲੀਬ੍ਰੇਟ ਕਰਦੇ ਆ, ਵੀ ਇਹਨਾਂ ਦਾ ਵੀ ਆਪਾਂ ਜਿੰਨਾ ਇਹਨਾਂ ਨੂੰ ਆਪਾਂ ਬੱਚਿਆਂ ਵਾਂਗੂ ਸਮਝਦੇ ਆ ਜੀ, ਸਾਰੇ ਬੰਦੇ ਮਤਲਬ ਇਸ ਤਰ੍ਹਾਂ ਕਰਨ ਜਿਨ੍ਹਾਂ ਨੇ ਰੱਖੇ ਹੈਗੇ, ਸਾਰੇ ਬਰਥਡੇ ਸੈਲੀਬ੍ਰੇਟ ਕਰਨ ਜੀ। ਆਪਣੇ ਮਤਲਬ ਬੱਚਿਆਂ ਦੇ ਬਰਥਡੇ ਤੇ ਇੰਨੇ ਇੰਨੇ ਪੈਸੇ ਲਾਉਂਦੇ ਆ, ਇਹਨਾਂ ਨੂੰ ਵੀ ਮਤਲਬ ਆਪਾਂ ਨੂੰ ਖੁਸ਼ੀ ਦੇਣ ਦਾ ਹਰ ਇੱਕ ਹੱਕ ਆ ਜੀ, ਇਹਨਾਂ ਨੂੰ ਵੀ ਖੁਸ਼ੀ ਮਿਲਣੀ ਚਾਹੀਦੀ ਆ।
ਬਰਥਡੇ ਮਨਾ ਰਹੇ ਹੋ ਤੁਸੀਂ?
ਸੈਕੰਡ ਡੇ ਤਾਂ ਮਨਾ ਰਹੇ ਹਾਂ ਜੀ ਅਸੀਂ।
ਕਿੰਨੇ ਸਾਲਾਂ ਦਾ ਹੋ ਗਿਆ?
2 ਸਾਲ ਦਾ ਹੋ ਗਿਆ ਜੀ ਇਹ।
ਠੀਕ ਹੈ ਜੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher Punjab news channel.